केसधारी बन गए, पगड़ी बनने का, परना बनने का, किरपान तो बाद में अमृत छकने के बाद किरपान कचेरा वो बाद में आए, तो वह सब बनने के बाद क्या कि हमको अमृत पान करा दिए।
ਹੋਰ ਮੁਹੱਬਤ ਕੀ ਹੁੰਦੀ, ਝੱਲਿਆ ਜੀ ਨੂੰ ਜੀ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਗੱਲ ਕਰਨਾ ਆਪਣੀ ਹਰ ਵੀਡੀਓ ਦੇ ਅੰਦਰ ਕਿ ਖਾਲਸਾ ਰਾਜ ਸਮਝੋ ਆ ਗਿਆ ਹੈ। ਤੇ ਖਾਲਸਾ ਰਾਜ ਦੀ ਸ਼ੁਰੂਆਤ ਇੰਝ ਹੀ ਹੁੰਦੀ ਏ ਕਿ ਲੋਕ ਆਪਣੇ ਮੁਖ਼ਤਲਿਫ religion ਤੋਂ ਜਿਹੜੇ ਤਾਲੁਕ ਰੱਖਦੇ ਨੇ, ਉਹ ਆਪਣਾ religion ਛੱਡ ਕੇ ਸਿੱਖੀ ਦੀ ਤਰਫ ਆਉਂਦੇ ਨੇ, ਸਿੱਖੀ ਨੂੰ ਅਡੋਪਟ ਕਰਦੇ ਨੇ। ਤੇ ਇੰਝ ਹੀ ਇੱਕ ਚੀਜ਼ ਹੋਈ ਏ, ਹੈਦਰਾਬਾਦ ਦਾ ਇੱਕ ਪੂਰੇ ਦਾ ਪੂਰਾ ਪਿੰਡ hindu ਧਰਮ ਨੂੰ ਛੱਡ ਕੇ ਸਿੱਖੀ ਦੀ ਤਰਫ ਆਇਆ, ਸਿੱਖੀ ਨੂੰ ਉਹਨਾਂ ਨੇ ਅਡੋਪਟ ਕੀਤਾ। ਇਸੇ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
रे बाओगे मामे ले फूल सोना सुई ती पेरोई बाई ले फूल।
पूरा केसधारी बन गए, पगड़ी बनने का, परना बनने का, किरपान तो बाद में अमृत छकने के बाद किरपान कचेरा वो बाद में आए, तो वह सब बनने के बाद क्या कि हमको अमृत पान करा दिए।
ਹੈਦਰਾਬਾਦ ਦੇ ਸ਼ਮਸ਼ਾਬਾਦ ਦੇ ਗਚੂਬਾਈ ਪਿੰਡ ਦੇ ਲੋਕ ਹੁਣ ਇਸ ਪਿੰਡ ਨੂੰ ਗੁਰੂ ਗੋਬਿੰਦ ਸਿੰਘ ਨਗਰ ਆਖਦੇ ਨੇ। ਇਹਨਾਂ ਲੋਕਾਂ ਨੂੰ ਪੰਜਾਬੀ ਤਾਂ ਬਹੁਤੀ ਨਹੀਂ ਆਉਂਦੀ, ਪਰ ਹਿੰਦੀ ਤੇ ਤੇਲਗੂ ਬੋਲਦੇ ਨੇ। ਹਾਲਾਂਕਿ ਇਹਨਾਂ ਦੀ ਮਾਂ ਬੋਲੀ ਲੰਬਾਡੀ ਹੈ। ਤਿਹੱਤਰ ਸਾਲ ਦੇ ਲਖਵਿੰਦਰ ਸਿੰਘ ਕਹਿੰਦੇ ਨੇ ਕਿ ਲੰਬਾਡੀ ਜਨਜਾਤੀ ਦੇ ਲੋਕ ਉਹਨਾਂ ਨਾਲ ਹੀ Sikh ਧਰਮ ਵਿੱਚ ਆਏ। ਉਹਨਾਂ ਦੇ ਬਜ਼ੁਰਗ Sikh ਰਹੁ ਰੀਤਾਂ ਮੁਤਾਬਕ ਕਾਰਜ ਕਰਦੇ ਸਨ। ਲਖਵਿੰਦਰ ਸਿੰਘ ਦੱਸਦੇ ਨੇ ਕਿ ਉਹਨਾਂ ਨੇ ਆਪਣੇ ਦਾਦਾ ਨੂੰ ਨਾਂਦੇੜ ਗੁਰਦੁਆਰਾ ਵਿਖੇ ਅਕਸਰ ਜਾਂਦੇ ਦੇਖਿਆ ਅਤੇ ਘਰ ਵਿੱਚ Sikh ਗੁਰੂਆਂ ਦੀਆਂ ਤਸਵੀਰਾਂ ਅੱਗੇ ਅਰਦਾਸ ਕਰਦੇ ਵੀ ਦੇਖਿਆ ਹੈ। ਉਹ ਦੱਸਦੇ ਨੇ ਕਿ ਉਹਨਾਂ ਦਾ ਸਿੱਖੀ ਵਿੱਚ ਵਿਸ਼ਵਾਸ ਉਹਨਾਂ ਦੇ ਦਾਦੇ ਦੇ ਸਮੇਂ ਤੋਂ ਹੈ ਅਤੇ ਦੋ ਹਜ਼ਾਰ ਦੋ ਦੇ ਵਿੱਚ ਉਹਨਾਂ Sikh ਧਰਮ ਅਪਣਾ ਲਿਆ ਸੀ। ਲਖਵਿੰਦਰ ਸਿੰਘ ਦੱਸਦੇ ਨੇ ਕਿ ਸ਼ੁਰੂਆਤ ਵਿੱਚ ਸੱਤਰ ਲੋਕਾਂ ਨੇ Sikh ਧਰਮ ਨੂੰ ਅਪਣਾਇਆ ਤੇ ਹੁਣ ਤੱਕ ਲਗਭਗ ਪੰਜ ਸੌ ਲੋਕ Sikh ਧਰਮ ਅਪਣਾ ਚੁੱਕੇ ਨੇ।
अलग हिसाब से करते थे, जो प्रसाद बना के भोग लगा दे के अरदास कर दे दिए, संगत को खिला दिए, वैसा वैसा रहता था। मगर ये बाणी पढ़ने का नहीं था। ये बाणी पढ़ने का महाराज की गुरु ग्रंथ साहब आने के बाद ही ये बाणी पढ़ने का सब एक से दो, दो से चार, ऐसा होते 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 आज पाँच सौ आदमी यहाँ पे गुरुद्वारे के पास पाँच सौ अमृतधारी बन गए। पूरे छोटे बच्चे थोड़े नहीं छके, मगर बाकी के तो पूरा अमृतधारी, पूरा अमृत छके। सो अब हमारे छोटे छोटे बच्चे पूरा गुरबाणी का ही नाम निकाल रहे।
ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਬਣਨ ਤੋਂ ਪਹਿਲਾਂ ਹੀ ਹਾਲਾਂਕਿ ਲਖਵਿੰਦਰ ਸਿੰਘ ਦੇ ਨਾਲ Sikh ਧਰਮ ਵੱਲ ਲੋਕਾਂ ਦਾ ਆਉਣਾ ਸ਼ੁਰੂ ਹੋ ਗਿਆ, ਪਰ ਕੁਝ ਸਾਲ ਪਹਿਲਾਂ ਲੋਕਾਂ ਨੇ ਇੱਕ ਛੋਟਾ ਗੁਰਦੁਆਰਾ ਵੀ ਬਣਾਇਆ। ਇਸ ਪਿੰਡ ਵਿੱਚ ਕੋਈ ਬਹੁਤਾ ਪੜ੍ਹਿਆ ਲਿਖਿਆ ਨਹੀਂ ਹੈ, ਪਰ ਇਹਨਾਂ ਲੋਕਾਂ ਨੇ ਗੁਰਬਾਣੀ ਦੇ ਨਾਲ ਨਾਲ ਸਿੱਖੀ ਨਾਲ ਜੁੜੀਆਂ ਰਹੁ ਰੀਤਾਂ ਨੂੰ ਵੀ ਅਪਣਾ ਲਿਆ।
నాందేడ్ పోయేది, వచ్చేది, పూజలు చేసుకునేది.
ਅਸੀਂ ਹਮੇਸ਼ਾ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹਾਂ।
ఆరు నెలల నాలుగు నెలల ఒకసారి నాందేడ్ పోయి ఇక్కడ అగరబత్తి
ਅਸੀਂ ਹਰ ਚਾਰ ਛੇ ਮਹੀਨੇ ਅੰਦਰ ਜਾਂ ਸਾਲ ਵਿੱਚ ਇੱਕ ਵਾਰ ਨਾਂਦੇੜ ਜਾਂਦੇ ਹਾਂ, ਅਰਦਾਸ ਕਰਦੇ ਹਾਂ, ਉਹਨਾਂ ਦੀਆਂ ਤਸਵੀਰਾਂ ਰੱਖਦੇ ਹਾਂ। ਅਮੀਰਪੇਟ ਦੇ ਗੁਰਦੁਆਰੇ ਵਿੱਚ ਮੈਂ ਆਪਣੀਆਂ ਸੇਵਾਵਾਂ ਦੇਣ ਗਿਆ ਸੀ ਤੇ ਕੁਝ ਮਹੀਨੇ ਉੱਥੇ ਰੁਕਿਆ ਵੀ ਸੀ।
అమీర్పేట అక్కడ
ਉੱਥੇ ਇੱਕ ਅਧਿਆਪਕ ਸਨ ਜਿਨ੍ਹਾਂ ਤੋਂ ਮੈਂ ਗੁਰਮੁਖੀ ਸਿੱਖੀ।
నాకు కూడా అక్కడ నుంచి నేను కూడా నేర్చిన.
ਪੰਜ ਸੌ ਤੋਂ ਵੱਧ ਲੋਕਾਂ ਦੀ ਆਬਾਦੀ ਵਾਲੇ ਇਸ ਪਿੰਡ ਵਿੱਚ ਨੱਬੇ ਫੀਸਦੀ ਤੋਂ ਵੱਧ ਲੋਕਾਂ ਨੇ Sikh ਧਰਮ ਅਪਣਾ ਲਿਆ ਹੈ। ਇੱਥੋਂ ਦੇ ਲੋਕ ਫੁੱਲਾਂ ਅਤੇ ਸਬਜ਼ੀਆਂ ਦੀ ਖੇਤੀ ਕਰਦੇ ਨੇ। ਕੁਝ ਲੋਕ ਹੋਰ ਛੋਟੇ-ਮੋਟੇ ਕੰਮਾਂ ਨਾਲ ਆਪਣੀ ਜ਼ਿੰਦਗੀ ਬਸਰ ਕਰਦੇ ਨੇ। ਇਹ ਲੋਕ ਕਹਿੰਦੇ ਨੇ ਕਿ ਇਹਨਾਂ ਦੀ ਜ਼ਿੰਦਗੀ Sikh ਧਰਮ ਵਿੱਚ ਆਉਣ ਤੋਂ ਬਾਅਦ ਬਹੁਤ ਬਦਲ ਗਈ ਹੈ। ਇਹਨਾਂ ਲੋਕਾਂ ਲਈ ਰੋਜ਼ ਸਵੇਰੇ ਗੁਰਦੁਆਰੇ ਜਾਣਾ ਹੁਣ ਆਦਤ ਬਣ ਗਈ ਹੈ। ਹੁਣ ਪਿੰਡ ਵਿੱਚ ਗੁਟਕਾ ਜਾਂ ਸਿਗਰਟ ਨਹੀਂ ਦੇਖਣ ਨੂੰ ਮਿਲਦੀ।
उसके बाद ड्रिंकिंग सब बदल चुके हैं। They will not drink now. Alcohols, tobacco, smoking it's not there in this village. पहले तो सब काम को जाते थे, लेडीज़ जो भी है, बट उसकी वजह से अभी वो चेंज आ गया कि स्कूल को भी जाना, बच्चों को भी रेडी कर कर, हाँ, और डिसिप्लिन से रहना, वो सब वो भी सीखे।
ਸਿੱਖੀ ਅਪਣਾਉਣ ਤੋਂ ਬਾਅਦ ਇਸ ਪਿੰਡ ਦੇ ਲੋਕਾਂ ਨੇ ਆਪਣੇ ਨਾਮ ਵੀ ਬਦਲ ਲਏ ਨੇ। ਇੱਥੇ ਬੱਚਿਆਂ ਲਈ ਸਕੂਲ ਵੀ ਹੈ, ਜਿੱਥੇ ਉਹ ਹੋਰਨਾਂ ਵਿਸ਼ਿਆਂ ਦੇ ਨਾਲ-ਨਾਲ ਗੁਰਬਾਣੀ ਵੀ ਸਿੱਖਦੇ ਨੇ। ਉਹ ਔਰਤਾਂ ਜੋ ਪਹਿਲਾਂ ਇਸ ਪਿੰਡ ਦੇ ਮਰਦਾਂ ਦੇ ਨਾਲ ਵਿਆਹ ਕਰਵਾਉਣ ਤੋਂ ਝਿਜਕਦੀਆਂ ਸਨ, ਹੁਣ ਇਸ ਪਿੰਡ ਦੇ ਨਵੇਂ ਰਹੁ ਰੀਤਾਂ ਅਤੇ ਆਦਤਾਂ ਨੂੰ ਅਪਣਾ ਰਹੀਆਂ ਨੇ।
ఫస్ట్లో అయితే నేను అనుకున్నాను చేసుకోకూడదని అనుకున్నాను. ఇట్లా కట్టడము రేపటి రోజు పిల్లలు పుడితే ఇబ్బంది అవుతుందేమో అని అనుకున్నాను.
ਪਹਿਲਾਂ ਮੈਂ ਸੋਚਦੀ ਸੀ ਕਿ ਇਸ ਪਿੰਡ ਤੋਂ ਆਉਣ ਵਾਲੇ ਵਿਆਹ ਦੇ ਆਫਰ ਨੂੰ ਠੁਕਰਾ ਦੇਵਾਂ। ਮੈਨੂੰ ਲੱਗਦਾ ਸੀ ਕਿ ਇੱਕ ਵਾਰ ਬੱਚਾ ਹੋਣ ਤੋਂ ਬਾਅਦ ਮੈਨੂੰ ਮੁਸ਼ਕਿਲ ਆਵੇਗੀ, ਪਰ ਵੱਡਿਆਂ ਦੀ ਸਲਾਹ ਤੋਂ ਬਾਅਦ ਇਸ ਪਿੰਡ ਦੇ ਵਿੱਚ ਵਿਆਹ ਕਰਵਾਉਣ ਦੇ ਲਈ ਮੈਂ ਰਾਜ਼ੀ ਹੋ ਗਈ।
తర్వాత వీళ్ళు వాళ్ళు చెప్తే అర్థం చేసుకున్నాను, చేసుకున్నా పెళ్ళి. పిల్లలకి ఇట్లా వీళ్ళు వాళ్ళు కడుతుంటే ఎట్లా కడతారనేది పోయి చూసి నేర్చుకున్నాను. అదే కడుతున్నాను, అట్లాగే వస్తున్నాను.
ਹੋਰਾਂ ਨੂੰ ਦੇਖ ਕੇ ਹੁਣ ਆਪਣੇ ਬੱਚਿਆਂ ਦੀ ਪੱਗ ਬੰਨ੍ਹਣੀ ਵੀ ਸਿੱਖ ਲਈ ਹੈ।
ఇద్దరు బాబులు. నేనైతే చదువుకోలేదు.
ਮੇਰੇ ਦੋ ਪੁੱਤਰ ਨੇ।
చదువుకున్న వాళ్ళు ఈ పిల్లలు అయితే గుర్బానీ అని ఉంటుంది దేవుళ్ళ, అది నేర్చుకుంటారు.
ਮੈਂ ਪੜ੍ਹੀ ਲਿਖੀ ਨਹੀਂ ਹਾਂ, ਅਜੇ ਗੁਰਬਾਣੀ ਵੀ ਸਿੱਖਣੀ ਹੈ। ਜੇ ਮੈਂ ਸਿੱਖਣਾ ਵੀ ਚਾਹਾਂ ਤਾਂ ਮੈਂ ਘਰ ਦੇ ਕੰਮਾਂ ਤੋਂ ਸਮਾਂ ਨਹੀਂ ਕੱਢ ਪਾਉਂਦੀ।
ఇప్పుడు మనకు చదువు రాదు కాబట్టిగా మనం నేర్చుకోవాలని అనుకుంటే చాలా టైం పడుతుంది, కానీ పిల్లలతోటి పనితోటి కాదని మేము నేర్చుకోలేము.
ਹਾਲਾਂਕਿ ਹੁਣ ਇਸ ਪਿੰਡ ਵਿੱਚ ਬਹੁਤ ਘੱਟ ਲੋਕ ਲੰਬਾਡੀ ਜਨਜਾਤੀ ਦੇ ਹਨ। ਹਰ ਕੋਈ ਹੁਣ ਖੁਸ਼ੀ-ਖੁਸ਼ੀ ਇਕੱਠੇ ਰਹਿ ਰਿਹਾ ਹੈ।
ਜੇ ਜੋ ਜੇ ਕੋ ਬਚਨ ਕਮਾਵੈ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਦੇਖਿਆ ਕਿ ਮੁਖ਼ਤਲਿਫ ਮੁਲਕਾਂ ਦੇ ਅੰਦਰ ਵੀ ਅਸੀਂ ਦੇਖਿਆ ਜਿਹੜੇ ਕ੍ਰਿਸਚਨ ਲੋਕ ਨੇ ਉਹ ਵੀ ਸਿੱਖੀ ਦੀ ਤਰਫ ਆ ਰਹੇ ਨੇ, ਸਿੱਖੀ ਨੂੰ ਅਡੋਪਟ ਕਰ ਰਹੇ ਨੇ। ਤੇ ਖਾਲਸਾ ਰਾਜ ਇੱਥੋਂ ਹੀ ਸ਼ੁਰੂ ਹੋਣਾ ਕਿ ਜਿਹੜੇ ਲੋਕ ਨੇ ਆਪਣਾ religion ਛੱਡ ਕੇ, hindu ਏ ਜਾਂ ਉਹ ਕੋਈ ਹੋਰ religion ਦਾ ਤਾਲੁਕ ਰੱਖਦਾ ਹੈ, ਕ੍ਰਿਸਚਨ ਹੈ, ਉਹ ਜਦੋਂ ਸਿੱਖੀ ਦੀ ਤਰਫ ਆਉਣਗੇ ਤੇ ਸਮਝੋ ਖਾਲਸਾ ਰਾਜ ਸ਼ੁਰੂ ਹੋ ਗਿਆ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਦੇ ਅੰਦਰ ਇਹ ਗੱਲ ਵੀ ਕੀਤੀ ਹੈ ਕਿ ਦੋ ਹਜ਼ਾਰ ਇਕੱਤੀ ਤੱਕ ਖਾਲਸਾ ਰਾਜ ਆਈਏਗਾ, ਤੇ ਦੋ ਹਜ਼ਾਰ ਇਕੱਤੀ ਵੀ ਕਿਤੇ ਦੂਰ ਨਹੀਂ ਗਿਆ। ਤੇ ਇਹ ਹੀ ਹੈਦਰਾਬਾਦ ਦਾ ਇੱਕ ਪੂਰੇ ਦਾ ਪੂਰਾ ਪਿੰਡ ਜਿੱਥੋਂ ਦੇ ਲੋਕ hindu ਨੇ, hindu religion ਦਾ ਤਾਲੁਕ ਰੱਖਦੇ ਨੇ, ਉਹਨਾਂ ਨੇ ਪਹਿਲੇ ਸੱਤਰ ਬੰਦਿਆਂ ਨੇ ਸਿੱਖੀ ਦੀ ਤਰਫ ਆਏ, ਫਿਰ ਉਸ ਤੋਂ ਬਾਅਦ ਨੱਬੇ ਬੰਦੇ। ਇਹ ਬਹੁਤ ਵੱਡੀ ਗੱਲ ਹੈ ਕਿ ਲੋਕ hindu ਧਰਮ ਨੂੰ ਛੱਡ ਕੇ ਸਿੱਖੀ ਦੀ ਤਰਫ ਆਏ, Sikh religion ਨੂੰ ਉਹਨਾਂ ਨੇ ਅਡੋਪਟ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀਆਂ ਚੀਜ਼ਾਂ ਉਹਨਾਂ ਨੇ ਦੱਸੀਆਂ ਨੇ ਉਹਨੂੰ ਫੋਲੋ ਕੀਤਾ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।